ਮਾਨਯੋਗ ਡੀਜੀਪੀ ਪੰਜਾਬ ਦੇ ਆ ਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦੇਸ਼ਾਂ ਨਿਰਦੇਸ਼ਾਂ ਜੁਦ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਾਨੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਆ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਦੇਖਿਆ ਪੱਬੋਵਾਲ ਪਿੰਡਵਾ ਅੰਮ੍ਰਿਤਸਰ ਰੂਰਲ ਦੇ ਵਿੱਚ ਉੱਥੇ ਹਨ ਮੁਖਬਰਾਂ ਦਾ ਇਤਲਾਹ ਮਿਲੀ ਕਿ ਉੱਥੇ ਘੁੰਮ ਰਿਹਾ ਵਾ ਉੱਥੋਂ ਇਹਨੂੰ ਅਰੈਸਟ ਕੀਤਾ ਇਹ ਛੁੱਟੀ ਆ ਜਾਂਦਾ ਸੀ ਇਹ ਛੁੱਟੀ ਆ ਹੈ